ਨਜ਼ਾਰੇ ਲਓ ਨਜ਼ਾਰੇ। ਭੈਣ ਦੀ ਬੁੰਡ ਮਾਰੀ। ਕੋਈ ਫੁੱਦੀ ਨਹੀਂ ਮਾਰਨੀ, ਕੋਈ ਭੋਸੜਾ ਨਹੀਂ ਮਾਰਨਾ, ਕੋਈ ਲੰਨ ਨਹੀਂ ਦੇਣਾ। ਬੁੰਡ ਮਾਰੀ ਭੈਣ ਦੀ। ਮੈਨੂੰ ਮੇਰੇ ਮੇਲ ਦੇ ਵਿੱਚ ਕਿਸੇ ਵੀ ਰੋਸਟਰ ਦੀ ਪਰਸਨਲ ਲਾਈਫ, ਉਹਦੀ ਫੈਮਿਲੀ ਦਾ ਮੈਟਰ ਮੈਨੂੰ ਨਹੀਂ ਸੈਂਡ ਕਰਨਾ। ਕਿਸੇ ਵੀ ਰੋਸਟਰ ਦਾ ਜਾਂ ਕਿਸੇ ਵੀ ਬਲੌਗਰ ਦੇ ਫੈਮਿਲੀ ਪਰਸਨਲ ਮੈਟਰ ਮੈਨੂੰ ਨਾ ਸੈਂਡ ਕਰੋ ਕਿ ਉਹਦੇ ਕਿੰਨੇ ਵਿਆਹ ਹੋਏ, ਉਹਦੇ ਕਿੰਨੇ ਬੱਚੇ, ਕਿੰਨੇ ਛੱਡੇ ਆ, ਕਿਹਨੂੰ ਨਹੀਂ ਛੱਡਿਆ, ਯੇ ਵੋ ਮੈਨੂੰ ਸੈਂਡ ਨਾ ਕਰੋ। ਸਿਮਰਨ ਦਾ ਵੀ, ਪਾਕਿਸਤਾਨੀ ਕੁਤੀਆ ਦਾ ਵੀ, ਮੈਨੂੰ ਉਹਦੀ ਪਰਸਨਲ ਲਾਈਫ ਤੋਂ ਕਿੰਨੇ ਲੁੱਲ ਲੈਂਦੀ, ਮੈਨੂੰ ਕੋਈ ਲੈਣਾ ਦੇਣਾ ਨਹੀਂ। ਮੈਨੂੰ ਇੰਨਾ ਹੀ ਕਾਫੀ ਹੈ ਕਿ ਉਹ ਪਾਕਿਸਤਾਨੀ ਕੁਤੀਆ ਹੈ। ਦੁਬਾਰਾ ਕਰੀਏ, ਮੈਨੂੰ ਭੈਣ ਦੀ ਲੰਨ ਤੁਹਾਡੀ ਸਾਲਿਓ। ਕਿਸੇ ਦੇ ਫੈਮਿਲੀ ਮੈਟਰ 'ਚ ਬੱਚਿਆਂ ਦਾ ਕੋਈ ਫੋਟੋ ਸ਼ੋਟੋ ਨਹੀਂ ਸੈਂਡ ਕਰਨੀ ਕਿਸੇ ਵੀ ਰੋਸਟਰ ਦੇ ਬੱਚਿਆਂ ਦੀ। ਆਪਣੀ ਔਕਾਤ 'ਚ ਰਹੋ, ਥੋੜ੍ਹੀ ਬਹੁਤੀ ਸ਼ਰਮ ਤੁਸੀਂ ਆਪ ਵੀ ਕਰ ਲਓ, ਦੇਖਣ ਵਾਲੀ ਜਿਹੜੀ ਆਡੀਅੰਸ ਹੈਗੀ ਹੈ।